Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਮੇਰੇ channel Entertainment all in one ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਅੰਬ ਦਾ ਅਚਾਰ। ਅੰਬ ਦਾ ਅਚਾਰ ਆਪਾਂ ਵੈਸੇ ਤਾਂ ਅੱਗੇ ਜਾ ਕੇ ਮੌਸਮ ਮਤਲਬ ਥੋੜ੍ਹਾ ਜਿਹਾ ਅਚਾਰ ਜਦੋਂ ਹੋਰ ਅੰਬ ਪੱਕ ਗਏ ਤਾਂ ਜਿਹੜਾ ਆਪਾਂ ਲੌਂਗ ਟਾਈਮ ਸਟੇ ਕਰੂਗਾ ਉਹ ਅਚਾਰ ਉਦੋਂ ਬਣੂਗਾ। ਜਿਹੜਾ ਆਪਾਂ ਇੰਸਟੈਂਟ ਵਾਲਾ ਅਚਾਰ ਹੈ ਉਹ ਆਪਾਂ ਹੁਣ ਕੱਚੇ ਅੰਬਾਂ ਤੋਂ ਬਣਾ ਸਕਦੇ ਹਾਂਗੇ ਤੇ ਆਪਾਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਕੱਚੇ ਅੰਬਾਂ ਤੋਂ ਜਿਹੜਾ ਅਚਾਰ ਬਣਾਉਣਾ ਉਹ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਖੇਤ ਦੇ ਵਿੱਚ ਹੀ ਅੰਬ ਲੱਗੇ ਹੋਏ ਸੀਗੇ, ਉਹ ਅੰਬ ਲੈ ਆਂਦੇ। ਉਹਨਾਂ ਨੂੰ ਕੱਚੇ ਅੰਬ ਸੀਗੇ, ਇਹਨਾਂ ਨੂੰ ਕੱਟ ਲਿਆ ਸੀ ਚੰਗੀ ਤਰੀਕੇ ਨਾਲ, ਥੋੜ੍ਹਾ ਟਾਈਮ ਉਹਨਾਂ ਨੂੰ ਹਵਾ ਲਵਾਤੀ ਸੀ ਤੇ ਉਹਨਾਂ ਨੂੰ ਇਹਨਾਂ ਦੇ ਪੀਸ ਨੇ ਨਾ ਜਿਹੜੇ ਉਹ ਕੱਟ ਚਾਕੂ ਨਾਲ ਹੀ ਕੱਟ ਹੋ ਜਾਂਦੇ ਨੇ ਤੇ ਇਹਨਾਂ ਨੂੰ ਕੱਟ ਕੇ ਥੋੜ੍ਹਾ ਟਾਈਮ ਹਵਾ ਲਵਾ ਲਈ ਸੀ। ਤੇ ਬਾਕੀ ਜਿਹੜੇ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਉਣੇ ਸੀਗੇ, ਉਹਦੇ ਵਿੱਚ ਆਪਾਂ ਨੇ ਜਿਹੜੀ ਰਾਈ ਵਗੈਰਾ ਸੀਗੀ, ਸੌਂਫ ਤੇ ਮੇਥੇ ਤੇ ਉਹਦੇ ਵਿੱਚ ਜਿਹੜੀ ਕਲੌਂਜੀ ਆ, ਉਹ ਆਪਣੇ ਇਹ ਸਿਰਫ ਇਹੀ ਮਸਾਲੇ ਨੇ ਜਿਹੜੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਉਸ ਤੋਂ ਬਾਅਦ ਦੇ ਜੇਕਰ ਤੁਸੀਂ ਮੇਰੀ ਵੀਡੀਓ ਨੂੰ ਹੁਣ ਤੱਕ ਲਾਈਕ ਨਹੀਂ ਕੀਤਾ ਤਾਂ ਲਾਈਕ ਜ਼ਰੂਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਤੁਹਾਡੇ ਲਈ ਨਵੇਂ ਨਵੇਂ ਵੀਡੀਓਜ਼ ਡੇਲੀ ਲੈ ਕੇ ਆਉਂਦੀ ਰਹਿੰਦੀ ਹਾਂ। ਤੇ ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਆਇਲ ਲੈ ਲਾਂਗੇ, ਇਹਦੇ ਵਿੱਚ ਆਪਣਾ ਤੇਲ ਵੀ ਘੱਟ ਹੀ ਲੱਗੂਗਾ। ਸਭ ਤੋਂ ਪਹਿਲਾਂ ਆਪਾਂ ਆਇਲ ਲੈ ਲਾਂਗੇ, ਕੜਾਹੀ ਦੇ ਵਿੱਚ ਗਰਮ ਹੋਣ ਲਈ ਰੱਖ ਦਾਂਗੇ। ਤੇ ਉਸ ਤੋਂ ਬਾਅਦ ਜਦੋਂ ਆਪਣਾ ਤੇਲ ਚੰਗੀ ਤਰੀਕੇ ਦੇ ਨਾਲ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਵਧੀਆ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ। ਨਮਕ ਐਡ ਕਰਨ ਦਾ ਰੀਜ਼ਨ ਇਹ ਹੈ ਤਾਂ ਕਿ ਜਿਹੜਾ ਇਹਦੇ ਵਿੱਚ ਤਿੱਖਾਪਨ ਹੁੰਦਾ ਨਾ, ਤੇਲ ਦੀ ਜਿਹੜੀ ਸਮੈਲ ਹੁੰਦੀ ਆ, ਉਹ ਨਮਕ ਦੇ ਨਾਲ ਚੱਲ ਜਾਂਦੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਤੇਲ ਦਾ ਟੇਸਟ ਆ ਉਹ ਥੋੜ੍ਹਾ ਜਿਹਾ ਨਿਕਲ ਜਾਂਦਾ, ਤੇਲ ਦਾ ਕਲਰ ਵੀ ਸਹੀ ਹੋ ਜਾਂਦਾ ਜੇ ਆਪਾਂ ਮਤਲਬ ਕਲਰ ਥੋੜ੍ਹਾ ਜਿਹਾ ਲਾਈਟ ਹੋ ਜਾਂਦਾ ਜਿਹੋ ਜਿਹਾ ਆਪਾਂ ਨੂੰ ਚਾਹੀਦਾ ਹੁੰਦਾ। ਇਹਦੇ ਕਰਕੇ ਇਹ ਟ੍ਰਿਕ ਤੁਸੀਂ ਜੇ ਕੋਈ ਸਬਜ਼ੀ ਵੀ ਬਣਾਉਣੀ ਹੋ ਤਾਂ ਵੀ ਤੁਸੀਂ ਇਹ ਜ਼ਰੂਰ ਅਜ਼ਮਾਇਆ ਕਰੋ ਵੀ ਮਤਲਬ ਤੇਲ ਦੇ ਵਿੱਚ ਆਪਾਂ ਪਹਿਲਾਂ ਹੀ ਨਮਕ ਪਾ ਦਿਆ ਕਰੋ ਤੇ ਇਹਦੇ ਨਾਲ ਤੇਲ ਦਾ ਫਲੇਵਰ ਵੀ ਥੋੜ੍ਹੀ, ਸੁਗੰਧ ਵੀ ਥੋੜ੍ਹੀ ਜਿਹੀ, ਮਤਲਬ ਜਿਹੜਾ ਕੌੜਾਪਨ ਹੁੰਦਾ ਉਹ ਵੀ ਨਿਕਲ ਜਾਂਦਾ ਗਾ ਤੇ ਉਹਦਾ ਕਲਰ ਵੀ ਥੋੜ੍ਹਾ ਜਿਹਾ ਠੀਕ ਹੋ ਜਾਂਦਾ ਗਾ। ਤੇ ਇਹ ਜ਼ਰੂਰ 5 ਮਿੰਟ ਦੇ ਅੰਦਰ ਅੰਦਰ ਆਪਾਂ 5 ਮਿੰਟ ਆਪਾਂ ਨੇ ਇਹਨੂੰ ਐਵੇਂ ਹੀ ਪ੍ਰੋਪਰ ਚੰਗੀ ਤਰੀਕੇ ਨਾਲ ਸੇਕ ਲਗਵਾਉਣਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੇ ਬਾਕੀ ਮਸਾਲੇ ਉਹ ਐਡ ਕਰਨੇ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਆਪਾਂ ਨੇ ਸਾਰੇ ਮਸਾਲੇ ਇਕੱਠੇ ਹੀ ਐਡ ਕਰਤੇ ਸੀ। ਉਸ ਟਾਈਮ ਆਪਾਂ ਨੇ ਜਿਹੜੀ ਗੈਸ ਦੀ ਫਲੇਮ ਸੀ ਉਹ ਕਰਤੀ ਸੀ ਬੰਦ। ਆਪਾਂ ਬੰਦ ਫਲੇਮ ਦੇ ਵਿੱਚ ਹੀ ਇਹਨਾਂ ਨੂੰ ਪਕਾਵਾਂਗੇ ਕਿਉਂਕਿ ਇਹਨਾਂ ਦਾ ਆਪਾਂ ਨੇ ਕਲਰ ਇਹੀ ਰੱਖਣਾ ਹੈਗਾ, ਕਲਰ ਨਹੀਂ ਚੇਂਜ ਕਰਨਾ ਹੈਗਾ। ਮਸਾਲੇ ਆਪਾਂ ਨੇ ਜ਼ਿਆਦਾ ਨਹੀਂ ਪਕਾਉਣੇ, ਉਹ ਐਵੇਂ ਦੇ ਉਬਲਦੇ ਤੇਲ ਦੇ ਵਿੱਚ ਰਿੱਝਦੇ ਦੇ ਵਿੱਚ ਵੈਸੇ ਵੀ ਪੱਕ ਕੇ ਤਿਆਰ ਹੋ ਜਾਣਗੇ। ਇਹਦੇ ਕਰਕੇ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਐਵੇਂ ਹੀ ਪਾ ਦਾਂਗੇ ਤੇ ਇਹਨਾਂ ਦਾ ਫਲੇਵਰ ਤੇ ਇਹਨਾਂ ਦੀ ਖੁਸ਼ਬੂ ਤੁਹਾਨੂੰ ਇਸੇ ਟਾਈਮ ਹੀ ਆਉਣ ਲੱਗ ਜੂਗੀ ਵਿਦਆਊਟ ਗੈਸ ਔਨ ਕੀਤੇ ਹੋਏ। ਤੇ ਤੁਸੀਂ ਅੰਬ ਦਾ ਅਚਾਰ ਬਣਾਉਂਦੇ ਹੋ, ਜੇਕਰ ਤੁਸੀਂ ਇਸ ਟਾਈਮ ਨਹੀਂ ਬਣਾਉਂਦੇ ਤਾਂ ਤੁਸੀਂ ਜ਼ਰੂਰ ਬਣਾਇਆ ਕਰੋ। ਤੁਸੀਂ ਇਹਨਾਂ ਨੂੰ 2 ਤੋਂ 3 ਮੰਥ, 2-2.5 ਮੰਥ ਦੇ ਕਰੀਬ ਤੁਸੀਂ ਫਰਿੱਜ ਦੇ ਵਿੱਚ ਰੱਖ ਕੇ, 3 ਮੰਥ ਦੇ ਕਰੀਬ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਕੇ ਸਟੋਰ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਬਾਕੀ ਜਿਹੜੇ ਮਸਾਲੇ ਨੇ ਇਹਦੇ ਵਿੱਚ ਹਲਦੀ, ਨਮਕ ਤੇ ਮਿਰਚ, ਤੁਸੀਂ ਆਪਣੇ ਜਿੰਨਾ ਕੁ ਤੁਹਾਡਾ ਅਚਾਰ ਹੋਊਗਾ ਜਾਂ ਤੁਹਾਡਾ ਫਲੇਵਰ ਕਿੰਨਾ ਕੁ ਤੁਹਾਨੂੰ ਕਿਵੇਂ ਚਾਹੀਦਾ, ਤੁਸੀਂ ਆਪਣੇ ਫਲੇਵਰ ਅਨੁਸਾਰ ਇਹਦੇ ਵਿੱਚ ਨਮਕ ਤੇ ਮਿਰਚ ਤੇ ਹਲਦੀ ਐਡ ਕਰ ਸਕਦੇ ਹੋ। ਹਲਦੀ ਆਪਾਂ ਕਲਰ ਵਾਸਤੇ ਐਡ ਕਰ ਰਹੇ ਹਾਂ। ਇਹਨਾਂ ਨੂੰ ਵੀ ਆਪਾਂ ਨੇ ਫਲੇਮ ਬੰਦ ਦੇ ਵਿੱਚ ਹੀ ਐਡ ਕੀਤਾ ਸੀ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਿਆ ਸੀ, ਬਿਲਕੁਲ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਤੇ ਕੰਟੀਨਿਊਸਲੀ ਐਵੇਂ ਹੀ ਚਲਾਉਂਦੇ ਰਹਾਂਗੇ। ਉਸ ਤੋਂ ਬਾਅਦ ਆਪਾਂ ਕਰ ਲਾਂਗੇ ਥੋੜ੍ਹੇ ਟਾਈਮ ਬਾਅਦ ਹੁਣ ਆਪਾਂ ਇਹਦੀ ਗੈਸ ਦੀ ਫਲੇਮ ਕਰ ਲਾਂਗੇ ਔਨ। ਤੇ ਉਸ ਤੋਂ ਬਾਅਦ ਔਨ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਅੰਬ ਨੇਗੇ ਉਹ ਐਡ ਕਰ ਦਾਂਗੇ। ਮਸਾਲੇ ਸਾਰੇ ਆਪਾਂ ਨੇ ਫਲੇਮ ਆਫ ਕਰਕੇ ਪਾਏ ਸੀ ਤੇ ਹੁਣ ਆਪਾਂ ਨੂੰ ਅੰਬ ਜਿਹੜੇ ਪਾ ਰਹੇ ਹਾਂਗੇ ਉਹ ਆਪਾਂ ਫਲੇਮ ਔਨ ਕਰਕੇ ਹੀ ਇਹਦੇ ਵਿੱਚ ਐਡ ਕਰਾਂਗੇ। ਸਾਰੇ ਜਿਹੜੇ ਅੰਬ ਨੇ ਉਹ ਆਪਾਂ ਨੇ ਇਹਦੇ ਵਿੱਚ ਐਡ ਕਰਤੇ। ਐਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਸਾਰੇ ਮਸਾਲਿਆਂ ਨੂੰ ਚੰਗੀ ਤਰੀਕੇ ਦੇ ਨਾਲ ਇਹਨੂੰ ਪ੍ਰੋਪਰ ਮਿਕਸ ਕਰਤਾ ਸੀ। ਬਿਲਕੁਲ ਵੈਲ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਮਸਾਲੇ ਸਾਰੇ ਅੰਬਾਂ ਦੇ ਉੱਤੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਲੱਗ ਜਾਣ। ਤੇ ਇਹ ਆਪਣਾ ਜਿਹੜਾ ਅਚਾਰ ਬਣ ਕੇ ਤਿਆਰ ਹੋਊਗਾ, ਇੰਸਟੈਂਟ ਵਾਲਾ ਅਚਾਰ ਹੈ, ਜਿਹੜਾ ਤੁਸੀਂ ਮਤਲਬ ਜਦੋਂ ਬਣਾਵੋਗੇ, ਬਣਾਉਣ ਤੋਂ ਬਾਅਦ ਨਾਲ ਦੀ ਨਾਲ ਉਹ ਤੁਰੰਤ ਤੁਸੀਂ ਉਸੇ ਟਾਈਮ ਇਹਨੂੰ ਖਾ ਸਕਦੇ ਹੋਗੇ। ਜਿਹੜਾ ਆਪਾਂ ਨੇ ਅਚਾਰ ਬਣਾਇਆ ਹੈਗਾ, ਇਹ ਉਸੇ ਟਾਈਮ ਖਾਣ ਵਾਲਾ ਅਚਾਰ ਹੈਗਾ। ਤੇ ਆਪਾਂ ਇਹਨੂੰ ਐਵੇਂ ਹੀ ਕੰਟੀਨਿਊਸਲੀ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਕੰਟੀਨਿਊਸਲੀ ਆਪਾਂ ਇਹਨੂੰ ਚਲਾਉਂਦੇ ਰਹਾਂਗੇ। ਆਪਾਂ ਨੇ ਇਹਨੂੰ ਮਤਲਬ ਲੋ ਫਲੇਮ ਦੇ ਉੱਤੇ ਪਕਾਉਣਾ ਹੈਗਾ। ਆਪਾਂ ਲੋ ਫਲੇਮ ਤੇ ਇਹਨੂੰ ਤਾਂ ਕਿ ਇਹਦੇ ਅੰਬ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਕੱਚਾਪਨ ਜਿਹਾ ਚੱਲ ਜੇ। ਇਹਨੂੰ ਆਪਾਂ 5 ਕੁ ਮਿੰਟ ਦੇ ਕਰੀਬ, 5-7 ਮਿੰਟ ਦੇ ਕਰੀਬ ਆਪਾਂ ਲੋ ਫਲੇਮ ਦੇ ਉੱਤੇ ਅੰਬ ਦੇ ਅਚਾਰ ਨੂੰ ਪਕਾਵਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਮਿਕਸ ਕਰ ਲਾਂਗੇ। ਤੇ ਜਲਦੀ ਜਲਦੀ ਜੇਕਰ ਤੁਸੀਂ ਮੇਰੀ ਵੀਡੀਓ ਹਲੇ ਤੱਕ ਵੀ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਫਰੈਂਡਸ, ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਛੱਡ ਕੇ ਜਾਇਓ ਤੇ ਮੈਂ ਤੁਹਾਡੇ ਲਈ ਐਵੇਂ ਨੈਕਸਟ ਵੀਡੀਓਜ਼ ਡੇਲੀ ਲੈ ਕੇ ਆਉਂਦੀ ਰਵਾਂਗੀ। ਤੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਐਵੇਂ ਹੀ ਪੱਕਣ ਲਈ ਛੱਡ ਦਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਦੇ ਰਵਾਂਗੇ ਤਾਂ ਕਿ ਇਹਦੇ ਵਿੱਚ ਸਾਰੇ ਮਸਾਲੇ ਪ੍ਰੋਪਰ ਸਾਰੇ, ਜੇਕਰ ਤੁਸੀਂ ਚਾਹੋ ਨਾ, ਜਿਵੇਂ ਮੈਂ ਇਹਦੇ ਵਿੱਚ ਮਸਾਲੇ ਸਾਰੇ ਖੜੇ ਮਸਾਲੇ ਹੀ ਐਡ ਕੀਤੇ ਆ, ਤੇ ਤੁਸੀਂ ਚਾਹੋ ਇਹ ਸਾਰੇ ਮਸਾਲਿਆਂ ਨੂੰ ਦੂਜੇ ਲੋਟ ਮਿਕਸ ਵੀ ਕਰ ਸਕਦੇ ਹੋਗੇ। ਇਹ ਅਚਾਰ ਮੈਂ ਤੁਹਾਨੂੰ ਤਿੰਨ ਤਰੀਕੇ ਨਾਲ ਬਣਾਉਣਾ ਸਿਖਾਵਾਂਗੀ। ਤੇ ਇਹਨਾਂ ਨੂੰ ਆਪਾਂ ਕਰ ਦਾਂਗੇ ਸਾਈਡ ਤੇ, ਢੱਕ ਕੇ ਰੱਖ ਦਾਂਗੇ। ਦੂਸਰੀ ਸਾਈਡ ਆਪਾਂ ਇੱਕ ਪੈਨ ਦੇ ਵਿੱਚ ਲੈ ਲਾਂਗੇ ਪਾਣੀ। ਪਾਣੀ ਨੂੰ ਬੋਇਲ ਆ ਗਿਆ, ਉਹਦੇ ਬਾਅਦ 'ਚ ਆਪਾਂ ਨੇ ਇਹਦੇ ਵਿੱਚ 2-3 ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਵਿਨੇਗਰ। ਵਿਨੇਗਰ ਐਡ ਕਰਕੇ ਆਪਾਂ ਪਾਣੀ ਅੱਧਾ ਕੱਢ ਲਾਂਗੇ ਤੇ ਅੱਧਾ ਜਿਹੜਾ ਪਾਣੀ ਬਚ ਜੂਗਾ ਨਾ ਵਿਨੇਗਰ ਵਾਲਾ, ਉਹਦੇ ਵਿੱਚ ਆਪਾਂ ਗੁੜ ਐਡ ਕਰ ਦਾਂਗੇ। ਤੇ ਗੁੜ ਐਡ ਕਰਨ ਤੋਂ ਦੂਸਰੀ ਸਾਈਡ ਆਪਣੇ ਜਿਹੜੇ ਅੰਬ ਸੀਗੇ ਉਹ ਵੀ ਬਿਲਕੁਲ ਇੱਕ ਤਰੀਕੇ ਨਾਲ 5-7 ਮਿੰਟ ਹੋ ਗਏ ਸੀ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਇਹ ਪੱਕ ਚੁੱਕੇ ਸੀਗੇ। ਤੇ ਆਪਾਂ ਨੇ ਵਿਨੇਗਰ ਐਡ ਕਰਕੇ ਇਹਦੇ ਵਿੱਚ, ਆਪਾਂ ਨੇ ਵਿਨੇਗਰ ਇਹਦੇ ਕਰਕੇ ਐਡ ਕੀਤਾ ਤਾਂ ਕਿ ਇਹ ਜਿਹੜਾ ਆਪਣਾ ਅਚਾਰ ਹੈ ਨਾ ਉਹ ਲੌਂਗ ਟਾਈਮ ਲਈ ਸਟੇ ਕਰੇ। ਤੇ ਅਚਾਰ ਬਣਾਉਣ ਦੇ ਮੈਂ ਤੁਹਾਨੂੰ ਤਿੰਨ ਰੈਸਪੀਆਂ ਨੇ, ਮਤਲਬ ਤਿੰਨ ਟ੍ਰਿਕਾਂ ਨੇ ਜਿਹੜੀਆਂ ਮੈਂ ਤੁਹਾਨੂੰ ਇੰਸਟੈਂਟ ਵਾਲੇ ਅਚਾਰ ਵਾਸਤੇ ਦੱਸਾਂਗੀ। ਇਹ ਤਿੰਨ ਟ੍ਰਿਕਾਂ ਤੁਸੀਂ ਆਪਣੇ ਘਰ ਦੇ ਵਿੱਚ ਅਚਾਰ ਪਾਉਣ ਵਾਸਤੇ ਬਣਾ ਸਕਦੇ ਹੋ। ਇੱਕ ਤਾਂ ਅਚਾਰ ਇਹ ਜਿਹੜਾ ਆਪਾਂ ਬਣਾ ਰਹੇ ਹਾਂ ਇਸ ਟਾਈਮ, ਇਹ ਵੀ ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਤੁਸੀਂ ਇਹਨੂੰ ਡਾਇਰੈਕਟ ਐਵੇਂ ਵੀ ਖਾ ਸਕਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਥੋੜ੍ਹਾ ਖੱਟਾਪਨ ਲਿਆਉਣਾ ਚਾਹੁੰਦੇ ਹੋ ਜਾਂ ਮਿੱਠਾਪਨ ਲਿਆਉਣਾ ਚਾਹੁੰਦੇ ਹੋ, ਉਹ ਤਰੀਕੇ ਵੀ ਮੈਂ ਤੁਹਾਨੂੰ ਦੱਸਣ ਵਾਸਤੇ ਆਪਾਂ ਨੇ ਇਹਦੇ ਵਿੱਚ ਵਿਨੇਗਰ ਵੀ ਐਡ ਕੀਤਾ ਤੇ ਗੁੜ ਵੀ ਐਡ ਕੀਤਾ ਤੇ ਉਹ ਵੀ ਮੈਂ ਤੁਹਾਨੂੰ ਦੱਸਾਂਗੀ ਇਹਦੇ ਵਾਸਤੇ। ਤੇ ਆਪਣਾ ਅਚਾਰ ਬਿਲਕੁਲ ਬਣ ਕੇ ਤਿਆਰ ਹੋ ਗਿਆ। ਤੇ ਇੱਕ ਬੋਲ ਦੇ ਵਿੱਚ ਆਪਾਂ ਨੇ ਜਿਹਦੇ ਵਿੱਚ ਵਿਨੇਗਰ ਵਾਲਾ ਪਾਣੀ ਪਾਇਆ ਸੀਗਾ, ਵਿਨੇਗਰ ਮਤਲਬ ਜਿੰਨਾ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਵਿਨੇਗਰ ਵਾਲਾ ਪਾਣੀ ਕੱਢਤਾ ਸੀਗਾ, ਆਪਾਂ ਨੇ ਜਿੰਨਾ ਕੁ ਅਚਾਰ ਇਹਦੇ ਵਿੱਚ ਪਾਉਣਾ ਸੀਗਾ। ਉਸ ਤੋਂ ਬਾਅਦ ਆਪਾਂ ਨੇ ਵਿਨੇਗਰ ਵਾਲੇ ਪਾਣੀ ਦੇ ਵਿੱਚ, ਬੋਇਲਡ ਪਾਣੀ ਦੇ ਵਿੱਚ ਆਪਾਂ ਨੇ ਅੰਬ ਦਾ ਅੰਬ ਰੱਖਤੇ ਸੀਗੇ। ਇਹ ਰੱਖਣ ਦਾ ਮਤਲਬ ਇਹ ਆਪਾਂ ਨੇ ਇਹਦੇ ਵਿੱਚ ਆਇਲ ਘੱਟ ਯੂਜ਼ ਕੀਤਾ ਹੈਗਾ ਤੇ ਆਇਲ ਦੇ ਵਿੱਚ ਅਚਾਰ ਖਰਾਬ ਨਹੀਂ ਹੁੰਦਾ। ਕਹਿੰਦੇ ਹੁੰਦੇ ਨੇ ਆਇਲ ਉੱਪਰ ਤੱਕ ਹੋਵੇ, ਮਾਰਕੀਟ ਦੇ ਵਿੱਚ ਵੀ ਸੇਮ ਐਵੇਂ ਹੀ ਕਰਦੇ ਨੇ। ਤੇ ਜਿਹੜਾ ਵਿਨੇਗਰ ਦੇ ਨਾਲ ਨਾ ਆਇਲ ਉੱਪਰ ਆ ਜਾਂਦਾ ਹੈਗਾ, ਵਿਨੇਗਰ ਦੇ ਵਿੱਚ ਆਪਣਾ ਅਚਾਰ ਖਰਾਬ ਨਹੀਂ ਹੋਊਗਾ, ਲੌਂਗ ਟਾਈਮ ਸਟੇ ਕਰੂਗਾ। ਇਹ ਆਪਣਾ ਹੋ ਗਿਆ ਇੱਕ ਤਰੀਕੇ ਦੇ ਨਾਲ ਅਚਾਰ। ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ, ਮਤਲਬ ਇਹਦੇ ਵਿੱਚ ਇਹਨੂੰ ਚੰਗੀ ਤਰੀਕੇ ਦੇ ਨਾਲ ਭਰ ਦਾਂਗੇ। ਤੇ ਦੂਸਰੀ ਸਾਈਡ ਜਿਹੜਾ ਦੂਸਰਾ ਤਰੀਕਾ ਹੋਊਗਾ ਆਪਣਾ, ਦੂਸਰੇ ਦੇ ਵਿੱਚ ਆਪਾਂ ਨੇ ਐਵੇਂ ਕਰਨਾ ਹੈਗਾ, ਮਤਲਬ ਜਿਹੜਾ ਆਪਣਾ ਦੂਸਰੇ ਵਾਲਾ ਸੀਗਾ, ਜਿਹੜਾ ਆਪਣਾ ਉਹਦਾ ਪਾਣੀ ਸੀਗਾ, ਗੁੜ ਵਾਲਾ ਸੀਗਾ, ਆਪਾਂ ਨੇ ਬੋਲ ਦੇ ਵਿੱਚ ਅਚਾਰ ਕੱਢ ਲਿਆ ਸੀ, ਜਿਹਦੇ ਦੇ ਵਿੱਚ ਆਪਾਂ ਨੇ ਗੁੜ ਪਾਇਆ ਸੀ ਵਿਨੇਗਰ ਵਾਲੇ ਪਾਣੀ ਦੇ ਵਿੱਚ, ਉਹਨੂੰ ਆਪਾਂ ਐਡ ਕਰ ਦਾਂਗੇ। ਇਹਦੇ ਨਾਲ ਆਪਣਾ ਜਿਹੜਾ ਅਚਾਰ ਦਾ ਫਲੇਵਰ ਆ, ਉਹ ਖੱਟਾ ਮਿੱਠਾ ਅਚਾਰ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਉਸੇ ਟਾਈਮ ਇਨਸਟੈਂਟ ਤੁਸੀਂ ਇਹਨੂੰ ਵੀ ਖਾ ਸਕਦੇ ਹੋ ਤੇ ਇਹ ਵੀ ਲੌਂਗ ਟਾਈਮ ਲਈ ਸਟੇ ਕਰ ਜਾਊਗਾ ਤੇ ਖੱਟਾ ਮਿੱਠਾ ਅੰਬ ਦਾ ਅਚਾਰ ਬਣ ਕੇ ਤਿਆਰ ਹੋ ਜਾਊਗਾ। ਇੱਕ ਖੱਟਾ ਮਿੱਠਾ ਅਚਾਰ ਹੋ ਗਿਆ, ਇੱਕ ਆਪਣਾ ਨਾਰਮਲ ਅਚਾਰ ਹੋ ਗਿਆ ਤੇ ਇੱਕ ਵਿਨੇਗਰ ਵਾਲਾ ਅਚਾਰ ਹੋ ਗਿਆ ਜਿਹੜਾ ਲੌਂਗ ਟਾਈਮ ਸਟੇ ਕਰੂਗਾ। ਆਪਣੇ ਤਿੰਨੋਂ ਤਰੀਕੇ ਦੇ ਅਚਾਰ ਬਣ ਕੇ ਬਿਲਕੁਲ ਰੈਡੀ ਨੇ ਤੇ ਇਹਨਾਂ ਨੂੰ ਆਪਾਂ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਫ੍ਰਿਜ ਦੇ ਵਿੱਚ ਰੱਖੋਗੇ ਤਾਂ ਇਹ ਜ਼ਿਆਦਾ ਟਾਈਮ ਸਟੇ ਕਰ ਜੂਗਾ ਤੇ ਬਹੁਤ ਵਧੀਆ ਬਣ ਕੇ ਵੀ ਤਿਆਰ ਹੁੰਦਾ। ਇਹ ਨਾਲ ਦੀ ਨਾਲ ਖਾਣ ਦੇ ਲਈ ਆਪਣਾ ਤਿਆਰ ਅਚਾਰ ਬਣ ਕੇ ਤਿਆਰ ਹੋ ਗਿਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਨਮਸਤੇ, ਸਤਿ ਸ਼੍ਰੀ ਅਕਾਲ।